ਜੋ ਅੱਜ ਪੰਜਾਬ ਸਰਕਾਰ ਵੱਲੋਂ ਕੱਲ੍ਹ ਬੀਤੇ ਕੱਲ੍ਹ ਜੋ ਧਰਨਾ ਉਠਾਇਆ ਗਿਆ ਸੀ।
ਹਾਂਜੀ।
ਪਿਛਲੇ ਕਾਫੀ ਲੰਬੇ ਸਮੇਂ ਤੋਂ, ਕੀ ਕਹਿਣਾ ਚਾਹੋਗੇ ਜੋ ਪੰਜਾਬ ਸਰਕਾਰ ਵੱਲੋਂ, ਜੋ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਕੀਤੀ?
ਕੱਲ੍ਹ 19 ਮਾਰਚ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ, ਜੋ ਕਿ ਸਾਡੇ ਕਿਸਾਨੀ ਮੰਗਾਂ ਦੀ ਖਾਤਰ ਬਹੁਤ ਵਧੀਆ ਵਿਚਾਰਾਂ ਹੋਈਆਂ ਉਹਨਾਂ ਨਾਲ। ਕੇਂਦਰ ਸਰਕਾਰ ਸਾਡੀ ਜਿਹੜੀ ਅਗਲੀ ਤਰੀਕ ਹੈ, ਉਹ 4 ਮਈ ਮਹੀਨੇ ਦੀ 4 ਤਰੀਕ ਨੂੰ ਪਾਤੀ। ਬਹੁਤ ਉਹਨਾਂ ਨਾਲ ਵਿਚਾਰਾਂ ਕਰੀਆਂ ਉਹਨਾਂ ਨੇ। ਕੇਂਦਰ ਮੰਤਰੀਆਂ ਨੇ ਵੀ ਕਿਹਾ ਵੀ ਜਿਹੜੀ ਸਟੇਟ 'ਚ ਪਿਆਜ਼ ਹੁੰਦਾ, ਗੰਨਾ ਹੁੰਦਾ, ਉਹਨਾਂ ਨਾਲ ਵੀ ਅਸੀਂ ਸਾਰੀ ਡਿਸਕਸ ਕਰਨੀ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਗਿਆ। ਉਸ ਤੋਂ ਬਾਅਦ ਸਾਡਾ ਪੰਜਾਬ ਸਰਕਾਰ ਨਾਲ ਵਾਸਤਾ ਹੋਇਆ, ਉਹਨਾਂ ਨਾਲ ਗੱਲਬਾਤ ਕਰਨੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਪੰਜਾਬ ਪੁਲਿਸ ਲਗਾ ਰਹੇ ਹੈ, ਕੀ ਗੱਲ ਹੈ ਤੁਹਾਡੀ, ਕੀ ਦੱਸੋ, ਕੀ ਪ੍ਰੋਗਰਾਮ ਹੈ? ਉਹ ਕਹਿੰਦੇ ਜੀ ਕਿਸਾਨੋ ਤੁਸੀਂ ਡਰੋ ਨਾ, ਤੁਹਾਡੇ ਵਾਸਤੇ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ, ਅਸੀਂ ਨਸ਼ਾ ਤਸਕਰਾਂ ਨੂੰ ਘੇਰਨਾ ਹੈ, ਉਹਨਾਂ ਨੂੰ ਫੜਨਾ, ਉਹਨਾਂ ਵਾਸਤੇ ਪੁਲਿਸ ਲਗਾਈ ਹੈ। ਸਾਨੂੰ ਬੇਵਸਵਾਸ ਵਿਸ਼ਵਾਸ ਤੇ ਰੱਖ ਕੇ ਸਾਡੇ ਨਾਲ ਕੱਲ੍ਹ ਧੱਕਾ ਕਰਿਆ ਗਿਆ। ਸਾਡੇ ਕਿਸਾਨ ਆਗੂ ਚੱਕੇ ਗਏ, ਸਰਦਾਰ ਡੱਲੇਵਾਲ ਸਾਹਿਬ ਨੂੰ ਵੀ ਘੇਰ ਕੇ ਉਹਨੂੰ ਵੀ ਚੱਕਿਆ ਗਿਆ। ਸੋ ਇਸ ਕਰਕੇ ਅਸੀਂ ਉਹ ਪੰਜਾਬ ਦੀ ਕਾਲ ਦੇ ਉੱਤੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਅਸੀਂ ਹਾਈਵੇ ਰੋਕੀਆਂ ਤੇ ਰੋਕਾਂਗੇ ਜਿੰਨਾ ਚਿਰ ਸਾਡੇ ਕਿਸਾਨੀ ਰਿਹਾਅ ਨਹੀਂ ਕਿਸਾਨ ਕਰਦੇ।
ਹਾਂਜੀ, ਅੱਜ ਅਸੀਂ ਜ਼ਿਲ੍ਹਾ ਫਰੀਦਕੋਟ ਦੇ ਸਮੁੱਚੀ ਪਿੰਡਾਂ ਦੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਜੀਦਾ ਟੋਲ ਪਲਾਜ਼ੇ ਦਾ ਰੋਡ ਜਾਮ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਕਿਉਂਕਿ ਕੱਲ੍ਹ 19 ਤਰੀਕ ਨੂੰ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਮੀਟਿੰਗ ਦੇ ਬਹਾਨੇ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂਆਂ ਨੂੰ ਸੱਦ ਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਯਾਨੀ ਕਿ ਇੱਕ ਧੋਖਾਧੜੀ। ਉਸ ਦੇ ਵਿਰੋਧ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਸੜਕਾਂ ਤੇ ਜਿਹੜੀਆਂ ਜਾਮ ਕੀਤੇ ਜਾ ਰਹੇ ਆ, ਜਿਹਦੇ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ ਤੋਂ ਅਸੀਂ ਜਾਣਾ ਜੀਦੇ ਟੋਲ ਤੇ ਸੀ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਰੋਕਿਆ ਗਿਆ, ਜਿਹਦੇ ਕਰਕੇ ਅਸੀਂ ਬਾੜਾ ਭਾਈ ਕਾ ਜਿਹੜੀ ਰੋਡ ਹੈ ਇਹ ਬਲੌਕ ਕੀਤੀ ਆ। ਸੋ ਸਾਡੀ ਮੰਗ ਆ ਕਿ ਸਰਕਾਰ ਤੇ ਪ੍ਰਸ਼ਾਸਨ ਪੰਜਾਬ ਦਾ ਸਾਡੇ ਜਿਹੜੇ ਆਗੂ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਤੁਰੰਤ ਰਿਹਾਅ ਕਰੋ, ਵਰਨਾ ਇਹ ਸੜਕਾਂ ਫਿਰ ਬਲੌਕ ਹੋਣਗੀਆਂ। ਜੇਕਰ ਪ੍ਰਸ਼ਾਸਨ ਸਾਡੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ ਤਾਂ ਅਸੀਂ ਮਾਨਯੋਗ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕਹਾਂਗੇ ਕਿ ਵੱਡੀ ਜੇਲ੍ਹ ਦਾ ਇੰਤਜ਼ਾਮ ਕਰੋ, ਕਿਉਂਕਿ ਸਮੁੱਚੇ ਪੰਜਾਬ ਦੇ ਕਿਸਾਨ ਤੁਹਾਨੂੰ 92 ਤੁਹਾਡੇ ਐਮਐਲਏ ਇਹਨਾਂ ਨੇ ਜਿਤਾਏ ਆ ਨਾ, ਤਾਂ ਇਹਨਾਂ ਨੂੰ ਸਮੁੱਚਿਆਂ ਨੂੰ ਉਹਨਾਂ ਜੇਲ੍ਹਾਂ ਦੇ ਵਿੱਚ ਬੰਦ ਕਰੋ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਇਸ ਮੁੱਖ ਮੰਤਰੀ ਨੂੰ, ਇਹਨਾਂ ਦੀ ਸਰਕਾਰ ਨੂੰ ਜ਼ਰੂਰ ਲੋਕ ਜਿਹੜੇ ਸਬਕ ਸਿਖਾਉਣਗੇ।
ਅੱਜ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਜੋ ਬਾਰਡਰ
ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਸ਼ਾਂਤੀ ਦੇ ਨਾਲ ਬੈਠੇ ਰਹਿਣਾ। ਕਿਸੇ ਨੇ ਵੀ
ਦੇਖੋ, ਕਿਸਾਨਾਂ ਦੇ ਅਸੀਂ ਰਿਹਾਈ ਵਾਸਤੇ ਰੋਡ ਬਲੌਕ ਕੀਤੇ ਆ। ਸਾਡੇ ਜਿਹੜੇ ਅਗਲੇ ਪ੍ਰੋਗਰਾਮ ਆ, ਉਹ ਸਾਡੇ ਦੋਨਾਂ ਫੋਰਮਾਂ ਨੇ ਦੇਣੇ ਆ, ਪਰ ਇਸ ਵਕਤ ਤੁਰੰਤ ਜਿਹੜਾ ਬਣਦਾ ਪ੍ਰੋਗਰਾਮ ਆ ਸਾਡਾ ਸੜਕ ਬਲੌਕ ਦਾ। ਸਾਡੀ ਇੱਕੋ ਹੀ ਮੰਗ ਆ ਵੀ ਸਾਡੇ ਆਗੂਆਂ ਨੂੰ ਰਿਹਾਅ ਕੀਤਾ ਜਾਵੇ। ਸਾਡਾ ਜਿਹੜਾ ਉੱਥੇ ਸਮਾਨ ਚੋਰੀ ਹੋ ਰਿਹਾ, ਉਹ ਸਮਾਨ ਦੀ ਜਿਹੜੀ ਭਰਪਾਈ ਆ ਉਹ ਸਰਕਾਰ ਕਰੇ।
ਪ੍ਰਸ਼ਾਸਨ ਅੱਜ ਤੁਹਾਨੂੰ ਗ੍ਰਿਫਤਾਰ ਕਰਨ ਵਾਸਤੇ ਆਇਆ ਜੀ।
ਦੇਖੋ, ਪ੍ਰਸ਼ਾਸਨ ਇਹਨਾਂ ਦੀ ਡਿਊਟੀ ਲੱਗੀ ਹੋਈ ਆ, ਸਰਕਾਰ ਜੋ ਕਰੂ ਪ੍ਰਸ਼ਾਸਨ ਨੇ ਕਰਨਾ। ਅਸੀਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਸਾਡੀ ਇੱਕੋ ਹੀ ਅਪੀਲ ਆ ਵੀ ਸਾਡੇ ਆਗੂਆਂ ਨੂੰ ਰਿਹਾਅ ਕਰਿਆ ਜਾਵੇ। ਅਸੀਂ ਰੋਡ ਬਲੌਕ ਕਰਨਾ ਸਾਡਾ ਕੋਈ ਮਤਲਬ ਨਹੀਂਗਾ। ਅਸੀਂ ਕਹਿੰਦੇ ਸਾਡੇ ਆਗੂਆਂ ਨੂੰ ਰਿਹਾਅ ਕਰੋ, ਨਹੀਂ ਰਿਹਾਅ ਕਰਨਾ ਅਸੀਂ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਹਾਂ। ਤੁਹਾਡਾ ਕੰਮ ਹੈ ਸਾਨੂੰ ਜੇਲ੍ਹਾਂ 'ਚ ਡੱਕਣਾ, ਜੇਲ੍ਹਾਂ 'ਚ ਬੰਦ ਕਰਨਾ, ਆਪਦਾ ਕੰਮ ਕਰੋ। ਵੱਡੀਆਂ ਵੱਡੀਆਂ ਜੇਲ੍ਹਾਂ ਬਣਾ ਲਓ, ਕਿਸਾਨ ਜੇਲ੍ਹਾਂ 'ਚ ਰਹਿਣ ਨੂੰ ਤਿਆਰ ਆ।
ਕਾਰਵਾਈ ਕਰੀ ਆ ਜੀ, ਸਾਡੇ ਕਿਸਾਨਾਂ ਦੇ ਘਰ ਢਾਹੇ ਗਏ। ਜਦੋਂ ਕਿਸਾਨ ਦਾ ਘਰ ਹੀ ਢਾਹਤਾ ਸਰਕਾਰ ਨੇ, ਤੇ ਪਿੱਛੇ ਕਿਸਾਨਾਂ ਕੋਲੇ ਕੀ ਰਹਿ ਗਿਆ? ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹਨਾਂ ਨੇ 420 ਚ ਚੱਕਿਆ। ਇਹ ਲੜ ਕਰਕੇ ਆਉਂਦੇ ਬਾਰਡਰ ਦੇ ਉੱਤੇ ਵੀ ਅਸੀਂ ਚੱਕਣਾ, ਫਿਰ ਅਸੀਂ ਦੱਸ ਦਿੰਦੇ ਵੀ ਕਿਵੇਂ ਚੱਕੀਦਾ ਹੁੰਦਾ। ਇਹ ਸਾਰੇ ਸਿਆਲ ਦੇ ਚੱਕਣ ਨੂੰ ਫਿਰਦੇ ਸੀਗੇ, ਪਰ ਇਹਨਾਂ ਦੀ ਹਿੰਮਤ ਨਹੀਂ ਪਈ ਕਿਸਾਨਾਂ ਦੇ ਮੂਹਰੇ ਵੀ ਅਸੀਂ ਆਪਦੀ ਫੋਰਸ ਜਾ ਕੇ ਚੱਕ ਲਈਏ। 25 ਤਰੀਕ ਦਾ ਜਿਹੜਾ ਇਹਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਚੱਕਿਆ ਸੀਗਾ, ਉਸ ਦਾ ਉਹਨੂੰ ਰਿਜ਼ਲਟ ਮਿਲ ਹੀ ਗਿਆ ਸੀਗਾ। ਦੁਬਾਰਾ ਵਾਪਸ ਫਿਰ ਉੱਥੇ ਛੱਡ ਕੇ ਆਇਆ। ਪਰ ਹੁਣ ਇਹ ਭਗਵੰਤ ਮਾਨ ਆਪਣੇ ਆਪ ਨੂੰ ਮਾਨ ਨਾ ਸਮਝੇ ਵੀ ਮੈਂ ਸਰਕਾਰ ਆ, ਸਰਕਾਰ ਮੇਰੇ ਤੇ ਚੱਲਦੀ ਆ। ਹੁਣ ਉਹ ਨਤੀਜਾ ਨਿਕਲੂਗਾ ਵੀ ਸਰਕਾਰ ਕਿਸਾਨਾਂ ਦੀ ਆ ਕਿ ਸਰਕਾਰ ਤੇਰੀ ਆ। ਇਹ ਸੱਥਾਂ ਦੇ ਵਿੱਚ ਆ ਕੇ ਕਿਸਾਨਾਂ ਨੂੰ ਲੁੱਟਣ ਲੱਗ ਗਿਆ, ਕਿਸਾਨਾਂ ਦੀਆਂ ਪੱਗਾਂ ਲਾਹੁਣ ਲੱਗ ਗਿਆ। ਇਹ ਕਿਹਨੇ ਪੁੱਤ ਬਣਾਇਆ ਜ਼ਿਮੀਂਦਾਰ ਦਾ? ਜ਼ਿਮੀਂਦਾਰ ਦਾ ਤਾਂ ਪੁੱਤ ਹੀ ਹੈ ਨਹੀਂ ਇਹ। ਜੇ ਜ਼ਿਮੀਂਦਾਰ ਦਾ ਪੁੱਤ ਹੁੰਦਾ ਇਹ, ਇਹਨੂੰ ਕੁਝ ਸੋਚਣਾ ਸੀ ਵੀ ਮੈਂ ਕਿਸਾਨਾਂ ਦੀਆਂ ਪੱਗਾਂ ਲਾਹੁਣਾ। ਪੱਗ ਸਿਰ ਦਾ ਤਾਜ ਹੈ ਸਿੱਖ ਦਾ। ਸਿੱਖ ਦੀ ਜਦੋਂ ਪੱਗ ਲਹਿ ਗਈ, ਸਿੱਖ ਦਾ ਮਰਨ ਹੋ ਗਿਆ।
ਬਾਕੀ ਮਾਤਾ ਜੀ, ਜਿਵੇਂ ਟਾਈਮਿੰਗ ਨੂੰ ਲੈ ਕੇ ਜੋ ਕੱਲ ਗ੍ਰਿਫਤਾਰੀਆਂ ਹੋਈਆਂ, ਇਹ ਟਾਈਮਿੰਗ ਬੜਾ ਕੀਤਾ ਗਿਆ ਕਿ ਉਧਰੋਂ ਜੋ ਕਿਸਾਨਾਂ ਦੀ ਮੀਟਿੰਗ ਸੀ ਕੇਂਦਰ ਸਰਕਾਰ ਵੱਲੋਂ, ਉਧਰੋਂ ਇਹ ਧਾਵਾ ਬੋਲਿਆ ਗਿਆ।
ਕਿਸਾਨਾਂ ਦੀ ਮੀਟਿੰਗ ਸੀ ਜੀ, ਇਹ ਮੀਟਿੰਗਾਂ ਕਰਦੀ ਆਈ ਸਾਡੇ ਨਾਲ। ਕਦੇ ਸਾਨੂੰ ਕੋਈ ਟਾਈਮ 24 ਦਾ ਦੇਤਾ, ਕਦੇ 23 ਦਾ ਦੇਤਾ, ਕਦੇ 19 ਦਾ ਦੇਤਾ, ਕਦੇ 4 ਦਾ ਦੇਤਾ। ਇਹ ਸਰਕਾਰਾਂ ਦੀਆਂ ਚਾਲਾਂ ਸੀ ਸਾਡੇ ਨਾਲ, ਸਾਨੂੰ ਕੋਈ ਫੈਸਲਾ ਨਹੀਂ ਦੇ ਰਹੀ ਸੀ ਸਰਕਾਰ। ਇਹ ਚਾਲਾਂ ਸੀ ਵੀ ਇਹ ਆਉਣਗੇ ਤਾਂ ਇਹਨਾਂ ਨੂੰ ਅਸੀਂ ਗ੍ਰਿਫਤਾਰੀ 'ਚ ਲਾਵਾਂਗੇ।
ਮਾਤਾ ਜੀ, ਅੱਜ ਫਿਰ ਪੁਲਿਸ ਪ੍ਰਸ਼ਾਸਨ ਵੀ ਪੂਰਾ ਚੜ੍ਹ ਕੇ ਆਇਆ ਜੀ ਤੁਹਾਡੇ ਤੇ, ਬਾਕੀ ਕਿਸਾਨਾਂ ਦਾ ਵੀ ਜੋ ਕਾਫੀ ਗਿਣਤੀ ਆ, ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਹਨ।
ਕੋਈ ਗੱਲ ਨਹੀਂ ਜੀ।
ਤੇ ਕੀ ਲੱਗਦਾ ਹੈ, ਕਿਸਾਨ ਗ੍ਰਿਫਤਾਰੀ ਦੇਣਗੇ ਜਾਂ?
ਗ੍ਰਿਫਤਾਰੀ ਦੇਣ ਨੂੰ ਵੀ ਤਿਆਰ ਆ ਜੀ, ਅਸੀਂ ਮਰਨ ਨੂੰ ਨਹੀਂ ਟਲਦੇ। ਜਦੋਂ ਸਾਡਾ ਜਗਜੀਤ ਸਿੰਘ ਡੱਲੇਵਾਲ ਚੌਥਾ ਮਹੀਨਾ ਲੱਗ ਗਿਆ ਉਹਨੂੰ, ਅੰਨ ਦਾ ਦਾਣਾ ਉਹਨੇ ਮੂੰਹ 'ਚ ਨਹੀਂ ਪਾਇਆ, ਸਾਨੂੰ ਅਸੀਂ ਗ੍ਰਿਫਤਾਰੀ ਵੀ ਦੇਵਾਂਗੇ। ਅਸੀਂ ਮਰਨ ਤੋਂ ਨਹੀਂ ਡਰਦੇ, ਪਰ ਅਸੀਂ ਆਪਦੇ ਹੱਕ ਲਵਾਂਗੇ, ਸੜਕਾਂ ਤੇ ਬੈਠਾਂਗੇ ਜਿੰਨਾ ਚਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਰਿਹਾਅ ਨਹੀਂ ਕਰਦੇ, ਸਾਡੇ ਜਿਹੜੇ ਸਿੱਖ ਦੂਜੇ ਉਹ ਰਿਹਾਅ ਨਹੀਂ ਕਰਦੇ, ਅਸੀਂ ਸੜਕਾਂ ਤੇ ਬੈਠਾਂਗੇ।